ਅੱਜ ਗੱਲ ਕਰਾਂਗੇ ਇੱਕ ਜੱਜ ਸਾਹਿਬ ਵੱਲੋਂ ਇੱਕ ਪੁਲਿਸ ਅਧਿਕਾਰੀ ਦੇ ਖਿਲਾਫ ਸੁਣਾਏ ਗਏ ਸਖਤ ਫੈਸਲੇ ਦੀ। ਮੋਹਾਲੀ ਦੇ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਵੱਲੋਂ ਮੋਹਾਲੀ ਦੇ ਐਸਐਸਪੀ ਸੰਦੀਪ ਗਰਗ ਦੇ ਖਿਲਾਫ ਅੰਡਰ ਸੈਕਸ਼ਨ ਆਈਪੀਸੀ ਦੀ ਧਾਰਾ 174 ਦੇ ਤਹਿਤ ਕਾਰਵਾਈ ਕੀਤੇ ਜਾਣ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਵੱਲੋਂ ਇੱਕ ਕੇਸ ਦੀ ਸੁਣਵਾਈ ਦੇ ਦੌਰਾਨ ਪਬਲਿਕ ਪ੍ਰੋਸੀਕਿਊਟਰ ਦਿਲਪ੍ਰੀਤ ਸਿੰਘ ਨੂੰ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਗਿਆ ਹੈ ਕਿ ਐਸਐਸਪੀ ਸੰਦੀਪ ਗਰਗ ਦੇ WhatsApp number ਦੇ ਉੱਤੇ ਉਹਨਾਂ ਨੂੰ ਅਦਾਲਤ ਦੇ ਹੁਕਮਾਂ ਤੋਂ ਅਵਗਤ ਕਰਾ ਦਿੱਤਾ ਜਾਵੇ। ਨਾਲ ਹੀ ਆਖਿਆ ਕਿ ਐਸਐਸਪੀ ਸਾਹਿਬ ਨੂੰ ਦੱਸ ਦਿੱਤਾ ਜਾਵੇ ਕਿ 174 ਦੇ ਤਹਿਤ ਕੀ ਕਾਰਵਾਈ ਹੋ ਸਕਦੀ ਹੈ, ਕ੍ਰਿਮੀਨਲ ਪ੍ਰੋਸੀਡਿੰਗ ਚਲਾਈਆਂ ਜਾ ਸਕਦੀਆਂ। ਤੁਹਾਨੂੰ ਦੱਸਦੇ ਹਾਂ ਕਿ ਇਹ ਮਾਮਲਾ ਸੀ ਕੀ। ਇਹ ਮਾਮਲਾ ਸੀਗਾ pertaining to murder case, FIR number 136, police station Nayagaon, ਜ਼ਿਲ੍ਹਾ ਮੋਹਾਲੀ ਦੇ ਵਿੱਚ 15 ਅਕਤੂਬਰ 2021 ਨੂੰ ਇੱਕ ਮਾਈਗ੍ਰੈਂਟ, ਜਿਹੜਾ ਕਿ ਦੂਸਰੇ ਰਾਜ ਤੋਂ ਪੰਜਾਬ ਦੇ ਵਿੱਚ ਰੋਟੀ ਕਮਾਉਣ ਵਾਸਤੇ ਆਇਆ ਸੀ, ਰਜੇਸ਼ ਕੁਮਾਰ, ਉਸ ਦਾ ਕਤਲ ਹੋ ਜਾਂਦਾ ਹੈ। ਉਹ ਇੱਕ ਹਾਰਡਵੇਅਰ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਹੈ, ਜਿਸ ਦਾ ਨਾਮ ਹੁੰਦਾ ਹੈ ਸੋਨੂ ਹਾਰਡਵੇਅਰ ਸਟੋਰ, ਤੇ ਉਸ ਦੀ ਘਰਵਾਲੀ ਆਸ਼ਮਾ ਉਸ ਦੁਕਾਨ ਦੇ ਸਾਹਮਣੇ ਸਬਜ਼ੀ ਦੀ ਰੇਹੜੀ ਲਾਉਂਦੀ ਹੁੰਦੀ ਹੈ। ਰਾਤ ਦੇ ਕਰੀਬ 8:30 ਵਜੇ 15 ਅਕਤੂਬਰ 2021 ਨੂੰ ਕੁਝ ਵਿਅਕਤੀ ਇਸ ਰਜੇਸ਼ ਕੁਮਾਰ ਦੇ ਉੱਤੇ ਹਮਲਾ ਕਰ ਦਿੰਦੇ ਨੇ ਤੇ ਉਸ ਨੂੰ ਬੁਰੀ ਤਰ੍ਹਾਂ ਫੱਟੜ ਕਰਕੇ ਚਲੇ ਜਾਂਦੇ ਨੇ। ਦੁਕਾਨ ਦਾ ਮਾਲਕ ਬ੍ਰਿਜ ਕੁਮਾਰ ਭੂਸ਼ਣ ਉਸ ਨੂੰ ਲੈ ਕੇ ਹਸਪਤਾਲ ਪਹੁੰਚਦਾ ਹੈ, ਜਿੱਥੇ ਉਹਨੂੰ ਰੈਫਰ ਕਰ ਦਿੱਤਾ ਜਾਂਦਾ ਹੈ 32 ਸੈਕਟਰ ਹਸਪਤਾਲ ਦੇ ਵਿੱਚ ਚੰਡੀਗੜ੍ਹ 'ਚ, ਤੇ ਮਾਮਲਾ ਉੱਥੇ ਸੀਰੀਅਸ ਵੇਖ ਕੇ ਇਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ ਹੈ, ਜਿੱਥੇ ਰਜੇਸ਼ ਕੁਮਾਰ ਦੀ ਮੌਤ ਹੋ ਜਾਂਦੀ ਹੈ। ਤੇ ਇਸ ਦੇ ਵਿੱਚ ਕਰੀਬ 9 ਦੋਸ਼ੀ ਪਾਏ ਜਾਂਦੇ ਨੇ ਤੇ ਕੁਝ ਅਣਪਛਾਤੇ ਹੁੰਦੇ ਨੇ। ਚਾਰ ਜਿਹੜੇ ਕਿ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਤੇ ਉਹ ਫਿਲਹਾਲ ਜੇਲ੍ਹ 'ਚ ਨੇ। ਉਹਨਾਂ ਦੇ ਨਾਂ ਨੇ ਕਰਨ ਅਲਾਇਸ ਸ਼ੁਭਮ, ਦੂਜਾ ਅੰਕਿਤ ਕੁਮਾਰ, ਪੂਰਬ ਕੁਮਾਰ ਅਲਿਆਸ ਤੁਸ਼ਾਰ ਤੇ ਵਿਪਨ ਪੋਹਾਲ। ਇਹ ਚਾਰੇ ਵਿਅਕਤੀ ਜੁਡੀਸ਼ੀਅਰੀ ਕਸਟਡੀ ਦੇ ਵਿੱਚ ਨੇ ਤੇ ਪਿਛਲੀ ਤਰੀਕ ਤੇ 15/2 ਨੂੰ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਦੀ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ, ਪਰ ਜੱਜ ਸਾਹਿਬ ਨੇ ਨੋਟ ਕੀਤਾ ਕਿ ਪੁਲਿਸ ਨੇ ਆਪਣੇ ਗਵਾਹ, ਉਹਨਾਂ ਦੇ ਵਿੱਚ ਕੁਝ ਡਾਕਟਰ ਸ਼ਾਮਲ ਸਨ, ਉਹਨਾਂ ਨੂੰ ਪੇਸ਼ ਨਹੀਂ ਕੀਤਾ ਤੇ ਕਾਂਸਟੇਬਲ ਮੁਕੇਸ਼ ਕੁਮਾਰ ਤੇ ਰਜਿਸਟਰੀ ਕਲਰਕ, ਜਿਹੜਾ ਸਬ ਰਜਿਸਟਰਾਰ ਮਾਜਰੀ ਦੇ ਦਫ਼ਤਰ ਦੇ ਵਿੱਚ ਕੰਮ ਕਰਦਾ ਹੁੰਦਾ ਹੈ, ਉਹਦਾ ਨਾਮ ਵੀ ਮੁਕੇਸ਼ ਦੱਸਿਆ ਜਾਂਦਾ ਹੈ। ਪੁਲਿਸ ਉਹਨਾਂ ਨੂੰ ਜੱਜ ਸਾਹਿਬ ਦੇ ਅੱਗੇ ਪੇਸ਼ ਕਰਨ ਦੇ ਵਿੱਚ ਨਾਕਾਮਯਾਬ ਰਹਿੰਦੀ ਹੈ। ਜੱਜ ਸਾਹਿਬ ਆਪਣੇ ਆਦੇਸ਼ ਦੇ ਵਿੱਚ ਇਹ ਦਰਜ ਕਰਦੇ ਨੇ ਕਿ ਇਹ ਕਤਲ ਦਾ ਮਾਮਲਾ ਹਾਈ ਕੋਰਟ ਵੱਲੋਂ ਸਮਾਂਬੱਧ ਕੀਤਾ ਗਿਆ, ਯਾਨੀ ਕਿ ਟਾਈਮ ਬਾਉਂਡ ਕੀਤਾ ਗਿਆ, ਜਿਸ ਨੂੰ ਘੱਟ ਸਮੇਂ ਦੇ ਵਿੱਚ ਇਸ ਦਾ ਡਿਸਾਈਡ ਕਰਨਾ ਹੁੰਦਾ ਹੈ, ਪਰ ਪੁਲਿਸ ਸਹਿਯੋਗ ਨਹੀਂ ਕਰ ਰਹੀ। ਅਦਾਲਤ ਨੇ ਨਾਲ ਜਿਹੜੇ ਸੰਮਨ ਜਾਂਦੇ ਨੇ, ਜੱਜ ਸਾਹਿਬ ਲਿਖਦੇ ਨੇ, ਨਾ ਤਾਂ ਅਦਾਲਤ ਨੂੰ ਦੱਸਿਆ ਜਾਂਦਾ ਹੈ ਕਿ ਉਹ ਸੰਮਨ ਸਰਵ ਹੋ ਗਏ ਨੇ ਤੇ ਨਾ ਹੀ ਇਹ ਦੱਸਿਆ ਜਾਂਦਾ ਹੈ ਕਿ ਸੰਮਨ ਸਰਵ ਨਹੀਂ ਹੋਏ, ਤੇ ਜੇ ਸੰਮਨ ਸਰਵ ਨਹੀਂ ਹੋਏ ਤੇ ਪੁਲਿਸ ਅਦਾਲਤ ਨੂੰ ਵਾਪਸ ਮੋੜ ਕੇ ਵੀ ਨਹੀਂ ਦਿੰਦੀ, ਤੇ ਜੇ ਅਨਸਰਵਡ ਨੇ ਤੇ ਇਹ ਵੀ ਨਹੀਂ ਦੱਸਿਆ ਜਾਂਦਾ ਕਿ ਆਖਰਕਾਰ ਕਾਰਨ ਕੀ ਹੈ, ਇਹ ਸੰਮਨ ਸਰਵ ਕਿਉਂ ਨਹੀਂ ਹੋ ਰਹੇ, ਤੇ ਅਦਾਲਤ ਨੂੰ ਇਹ ਦੱਸਣਾ ਚਾਹੀਦਾ ਹੁੰਦਾ ਹੈ ਕਿ ਆਖਰਕਾਰ ਇਹ ਸੰਮਨ ਸਰਵ ਕਿਉਂ ਨਹੀਂ ਹੋ ਰਹੇ ਤੇ ਕਿਸ ਤਰ੍ਹਾਂ ਅਦਾਲਤ ਦੇ ਹੁਕਮਾਂ ਦੀ ਤਾਮੀਲ ਕਿਉਂ ਨਹੀਂ ਕੀਤੀ ਜਾ ਰਹੀ। ਇਸ ਸਾਰੇ ਮਾਮਲੇ ਨੂੰ ਸੀਰੀਅਸਲੀ ਲੈਂਦੇ ਹੋਏ ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਬਹੁਤ ਹੀ ਸਖਤੀ ਵਿਖਾਉਂਦੇ ਨੇ ਤੇ ਲਿਖਦੇ ਨੇ, ਜੋ ਸਰਕਾਰੀ ਵਕੀਲ ਦਿਲਪ੍ਰੀਤ ਸਿੰਘ ਹੈ ਉਸ ਨੂੰ ਤੁਰੰਤ ਕੋਰਟ ਦਾ ਆਦੇਸ਼ WhatsApp number, ਜਿਹੜਾ ਵੀ ਸਰਕਾਰੀ ਨੰਬਰ ਹੈ ਐਸਐਸਪੀ ਸੰਦੀਪ ਗਰਗ ਦਾ, ਉਸ ਤੇ ਇਸ ਨੂੰ ਭੇਜਿਆ ਜਾਵੇ ਤੇ ਫਿਰ ਖੁਦ ਜਾ ਕੇ ਐਸਐਸਪੀ ਸਾਹਿਬ ਨੂੰ ਕਾਨੂੰਨ ਦੇ ਬਾਰੇ ਗਿਆਨ ਦਿੱਤਾ ਜਾਵੇ, ਦੱਸਿਆ ਜਾਵੇ ਕਿ 174 ਆਈਪੀਸੀ ਦੀ ਧਾਰਾ ਹੁੰਦੀ ਕੀ ਹੈ। ਜੱਜ ਸਾਹਿਬ ਨੇ 19/2 ਨੂੰ ਇਹਨਾਂ ਨੂੰ ਪੇਸ਼ ਹੋਣ ਵਾਸਤੇ ਆਖਿਆ ਸੀ ਤੇ ਜੱਜ ਸਾਹਿਬ ਇਹ ਵੀ ਲਿਖਦੇ ਨੇ, ਅਗਲੀ ਤਰੀਕ ਤੇ ਜੇ ਉਹ ਹਾਜ਼ਰ ਨਾ ਹੋਏ ਤਾਂ ਮੈਂ ਸਖਤ ਕਾਰਵਾਈ ਕਰਾਂਗਾ। ਉਹਨਾਂ ਨੇ ਇਨਵੈਸਟੀਗੇਸ਼ਨ ਅਫਸਰ ਜਿਹੜਾ ਐਸਐਚਓ ਹੈ ਉੱਤੇ ਵੀ ਸਵਾਲ ਖੜਾ ਕੀਤਾ ਤੇ ਕਿਹਾ, ਇਹਨਾਂ ਵਿਅਕਤੀਆਂ ਨੂੰ ਜਦੋਂ ਤੁਸੀਂ ਸ਼ਾਮਲ ਤਫਤੀਸ਼ ਕੀਤਾ ਸੀ, ਡਾਕਟਰਾਂ ਬਾਰੇ ਉਹ ਕਹਿ ਰਹੇ ਨੇ, ਤੇ ਫਿਰ ਇਹਨਾਂ ਕੋਲੋਂ ਸਿਕਿਉਰਿਟੀ ਬੌਂਡ ਕਿਉਂ ਨਹੀਂ ਲਏ ਗਏ, ਇਹਨਾਂ ਕੋਲੋਂ ਅੰਡਰਟੇਕਿੰਗ ਕਿਉਂ ਨਹੀਂ ਲਈ ਗਈ ਕਿ ਜਦੋਂ ਅਦਾਲਤ ਦੇ ਵਿੱਚ ਗਵਾਹੀ ਹੋਏਗੀ ਤੇ ਤੁਸੀਂ ਹਾਜ਼ਰ ਹੋਵੋਗੇ। ਇਹਨਾਂ ਚੀਜ਼ਾਂ ਦਾ ਸਖਤ ਨੋਟਿਸ ਲੈਂਦੇ ਹੋਇਆਂ ਜੱਜ ਸਾਹਿਬ ਨੇ ਇਹ 15 ਫਰਵਰੀ ਨੂੰ ਆਦੇਸ਼ ਜਾਰੀ ਕੀਤਾ ਸੀ। ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਦੇ ਸਖਤ ਆਦੇਸ਼ ਤੋਂ ਬਾਅਦ ਸੰਮਨ ਸਾਰੇ ਡਾਕਟਰਾਂ ਨੂੰ ਜਾਂਦਾ ਹੈ ਤੇ ਡਾਕਟਰ ਹੁਕਮਾਂ ਦੀ ਤਮੀਲ ਕਰਦੇ ਨੇ। ਨਿਯਮਾਂ ਦੇ ਮੁਤਾਬਕ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਇਹ ਸਾਰੇ ਜਿਹੜੇ ਹੈ ਡਾਕਟਰ ਪੇਸ਼ ਹੋ ਜਾਂਦੇ ਨੇ ਅਦਾਲਤ ਦੇ ਵਿੱਚ। ਕੇਸ ਸੰਬੰਧੀ ਜਿਮਨੀ ਆਰਡਰ ਅਜੇ ਤਕਨੀਕੀ ਵਜ੍ਹਾ ਕਰਕੇ ਵੈਬਸਾਈਟ ਉੱਤੇ ਅਪਲੋਡ ਨਹੀਂ ਹੋ ਸਕਿਆ। ਪੰਜਾਬ ਦੀ ਲੋਅਰ ਜੁਡੀਸ਼ਰੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਐਸਐਸਪੀ ਨੂੰ ਅਦਾਲਤ ਵੱਲੋਂ ਧਾਰਾ 174 ਆਈਪੀਸੀ ਦੇ ਤਹਿਤ ਜਿਹੜੀ ਹੈ ਸਖਤ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਹੋਣ। ਹੁਣ ਸਵਾਲ ਹੈ ਕਿ ਕੋਰਟਾਂ ਦੇ ਵਿੱਚ ਪਹਿਲੇ ਬਹੁਤ ਸਾਰੇ ਮਾਮਲੇ ਲੰਬਿਤ ਨੇ। ਕਈ ਵਾਰੀ ਹਾਈ ਕੋਰਟਾਂ ਵੀ ਕਹਿ ਚੁੱਕੀਆਂ ਕਿ ਪੁਲਿਸ ਆਪਣੇ ਗਵਾਹ ਪੇਸ਼ ਨਹੀਂ ਕਰਦੀ ਜਾਂ ਪੁਲਿਸ ਰਿਕਾਰਡ ਪੇਸ਼ ਨਹੀਂ ਕਰਦੀ। ਆਖਿਰਕਾਰ ਪੁਲਿਸ ਦਾ ਕੰਮ ਕੀ ਹੈ? ਇਹ ਸਰਕਾਰੀ ਅਫਸਰ ਨੇ, ਇਹ ਰੱਬ ਨਹੀਂ ਬਣ ਗਏ। ਇਹਨਾਂ ਨੂੰ ਚਾਹੀਦਾ ਹੈ ਅਦਾਲਤਾਂ ਦੇ ਹੁਕਮਾਂ ਦੀ ਤਮੀਲ ਕਰਨ, ਕਿਉਂਕਿ ਅਦਾਲਤਾਂ ਤੋਂ ਹੀ ਲੋਕਾਂ ਨੂੰ ਉਮੀਦ ਹੈ ਕਿ ਇਨਸਾਫ ਮਿਲੇਗਾ, ਨਹੀਂ ਤੇ ਪੰਜਾਬ ਦਾ ਤੇ ਰੱਬ ਹੀ ਰਾਖਾ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ।